ਫਾਜ਼ਿਲਕਾ 'ਚ ਆਲ ਇੰਡੀਆ EMPLOYEES union ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ 'ਚ ਸਾਰੇ ਮਹਿਕਮਿਆਂ ਦੇ ਕਰਮਚਾਰੀਆਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ ਹੈ ਅਤੇ ਸਰਕਾਰ ਦੇ ਵਿਰੁੱਧ ਜੰਮ ਕੇ ਭੜਾਸ ਵੀ ਕੱਢੀ ਗਈ। ਇਸ ਮੌਕੇ ਇਹਨਾਂ ਮੁਲਾਜ਼ਮਾਂ ਨੇ ਕਿਹਾ ਹੈ ਕਿ ਸਰਕਾਰ ਨੂੰ ਇਹਨਾਂ ਚੋਣਾਂ ਵਿੱਚ ਮਜ਼ਾ ਚਖਾਇਆ ਜਾਵੇਗਾ। ਉਹਨਾਂ ਕਿਹਾ ਕਿ ਉਹ ਲੋਕਾਂ ਨੂੰ ਸਰਕਾਰ ਦੀਆਂ ਗਲਤ ਨੀਤੀਆਂ ਤੋਂ ਜਾਣੂ ਕਰਵਾਉਣਗੇ ਅਤੇ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਜੋ ਅਜੇ ਤੱਕ ਉਸਨੇ ਪੂਰੇ ਨਹੀਂ ਕੀਤੇ ਹਨ, ਉਸ ਬਾਰੇ ਵੀ ਘਰ ਘਰ ਜਾ ਕੇ ਸੰਦੇਸ਼ ਦਿੱਤਾ ਜਾਵੇਗਾ।
ਮੈਂ ਨੀਲਮ ਰਾਣੀ, ਆਸ਼ਾ ਵਰਕਰ, ਜ਼ਿਲ੍ਹਾ ਸਕੱਤਰ, ਜ਼ਿਲ੍ਹਾ ਫਾਜ਼ਿਲਕਾ, ਬਲਾਕ ਜਲਾਲਾਬਾਦ। ਅਸੀਂ ਅੱਜ ਪੰਜਾਬ ਯੂਟੀ ਸਾਂਝੇ ਜਥੇਬੰਦੀਆਂ ਦੇ ਸੱਦੇ ਤੇ ਅੱਜ ਜ਼ਿਲ੍ਹਾ ਫਾਜ਼ਿਲਕਾ ਪ੍ਰਤਾਪ ਬਾਗ ਵਿਖੇ ਸਾਰੇ ਆਸ਼ਾ ਵਰਕਰ ਹਾਜ਼ਰ ਹੋਏ ਹਾਂ। ਸਾਡੀਆਂ ਇਹੀ ਸਰਕਾਰ ਤੋਂ ਮੰਗਾਂ ਨੇ ਕਿ ਸਾਡੀ ਆਸ਼ਾ ਵਰਕਰ ਦੀ ਜਿਹੜੀ ਹੈ ਹਾਜ਼ਰੀ ਯਕੀਨੀ ਬਣਾਈ ਜਾਵੇ, ਸਾਨੂੰ ਪੇ ਸਕੇਲ ਦੇ ਦਾਇਰੇ ਵਿੱਚ ਲਿਆਂਦਾ ਜਾਵੇ ਤੇ ਸਾਨੂੰ ਜਿਹੜੀ ਬੱਝਵੀਂ ਤਨਖਾਹ ਦਿੱਤੀ ਜਾਵੇ 18,000 ਰੁਪਏ। ਅਸੀਂ ਪੰਜਾਬ ਸਰਕਾਰ ਤੋਂ 18,000 ਰੁਪਏ ਆਸ਼ਾ ਵਰਕਰ ਮੰਗ ਕਰਦੇ ਹਾਂ। ਤੇ ਇਸ ਤੋਂ ਬਾਅਦ ਅਸੀਂ ਇਹ ਕਹਿਣਾ ਚਾਹਾਂਗੇ ਕਿ 1 ਮਈ ਬਾਪੂ ਸੱਜਣ ਸਿੰਘ ਜੀ ਜੋ ਮਰਨ ਵਰਤ ਤੇ ਬੈਠਣ ਲੱਗੇ ਹਨ, ਅਸੀਂ ਆਸ਼ਾ ਵਰਕਰ ਵੱਧ ਤੋਂ ਵੱਧ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਆਪਣੇ ਜਿਹੜੇ ਸੰਘਰਸ਼ ਨੇ ਹੋਰ ਤੇਜ਼ ਕਰਾਂਗੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਆਸ਼ਾ ਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ, ਸਾਨੂੰ ਚੌਥੇ ਦਰਜੇ ਦੇ ਦਾਇਰੇ ਵਿੱਚ ਲਿਆਂਦਾ ਜਾਵੇ ਤੇ ਸਾਡੀ ਜਿਹੜੀ 18,000 ਰੁਪਇਆ ਬੱਝਵੀਂ ਤਨਖਾਹ ਦੇ ਕੇ ਸਾਨੂੰ ਜਿਹੜੇ ਆਸ਼ਾ ਦਾ ਜਿਹੜਾ ਮਾਣ ਭੱਤਾ ਹੈ ਲਾਗੂ ਕੀਤਾ ਜਾਵੇ। ਆਸ਼ਾ ਵਰਕਰ ਨੂੰ 42 ਤਰ੍ਹਾਂ ਦੇ ਕੰਮ ਸੌਂਪੇ ਗਏ ਹਨ, ਜੋ ਕਿ ਇੱਕ ਮੁਲਾਜ਼ਮ ਜੋ ਕੱਚਾ ਹੈ ਜਾਂ ਪੱਕਾ ਹੈ ਉਹਦੀ ਡਿਊਟੀ ਸਵੇਰ 8 ਤੋਂ ਲੈ ਕੇ 2 ਵਜੇ ਤੱਕ ਹੁੰਦੀ ਹੈ, ਪਰ ਆਸ਼ਾ ਵਰਕਰ ਜਿਹੜੀ ਕਿ 24 ਘੰਟੇ ਦਿਨ ਰਾਤ ਇੱਕ ਕਰਕੇ ਪਿੰਡ ਵਿੱਚ ਲੋਕਾਂ ਦਾ, ਸਮਾਜ ਦੀ ਜਿਹੜੀ ਸੋਸ਼ਲ ਵਰਕ ਕਰਦੀ ਹੈ, ਉਸ ਨੂੰ ਪੰਜਾਬ ਸਰਕਾਰ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਕਰਕੇ ਸਾਡੀਆਂ ਆਸ਼ਾ ਵਿੱਚ ਭਾਰੀ ਰੋਸ ਪਾਇਆ ਗਿਆ ਹੈ। ਇਸ ਕਰਕੇ ਅਸੀਂ ਸਾਰੀਆਂ ਅੱਜ ਯੂਟੀ EMPLOYEES ਦੇ ਸੱਦੇ ਤੇ ਜ਼ਿਲ੍ਹਾ ਫਾਜ਼ਿਲਕਾ ਵਿੱਚ ਇਕੱਠੇ ਹੋਏ ਹਾਂ ਤੇ ਅੱਜ ਇਹ ਸਰਕਾਰ ਨੂੰ ਚੇਤਾਵਨੀ ਦੇ ਕੇ ਜਾਂਦੇ ਹਾਂ, ਜੇਕਰ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਜਾਂ ਸਾਡੀਆਂ ਮੰਗਾਂ ਵੱਲ ਧਿਆਨ ਦੇ ਕੇ ਸਾਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਤਾਂ ਅਸੀਂ ਆਪਣੇ ਸੰਘਰਸ਼ ਹੋਰ ਤੇਜ਼ ਕਰਾਂਗੇ ਤੇ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਸਰਕਾਰ ਨੂੰ ਜਿਸ ਤਰ੍ਹਾਂ ਅਸੀਂ ਪਿਛਲੇ ਸਮੇਂ ਵਿੱਚ ਬਾਦਲਾਂ ਦਾ ਭੱਠਾ ਬਹਾਇਆ ਸੀ, ਉਸੇ ਤਰ੍ਹਾਂ ਇਹ ਕੈਪਟਨ ਸਰਕਾਰ ਦਾ ਬੇੜਾ ਗਰਕ ਕਰਕੇ ਇਸ ਨੂੰ ਇਹ ਪੰਜਾਬ ਤੋਂ ਚਲਦਾ ਕਰਾਂਗੇ। ਧੰਨਵਾਦ ਜੀ।
ਅੱਜ ਫਾਜ਼ਿਲਕਾ ਦੇ ਪ੍ਰਤਾਪ ਬਾਗ 'ਚ ਮੁਲਾਜ਼ਮਾਂ ਦੀਆਂ ਸਾਂਝੀਆਂ ਮੰਗਾਂ ਦੇ ਉੱਤੇ ਪਹਿਰਾ ਦਿੱਤਾ ਗਿਆ। ਜਿਹੜਾ ਫੈਸਲਾ ਕੀਤਾ ਗਿਆ 8 ਤਰੀਕ ਤੋਂ 12 ਤਰੀਕ ਆਉਣ ਵਾਲਾ ਜਿਹੜਾ ਸਮਾਂ ਹੈਗਾ, ਜਿਹੜੀਆਂ ਇਲੈਕਸ਼ਨ ਹੋਣੇ ਹੈ, ਉਹਦੇ ਰਿਗਾਰਡਿੰਗ ਸਰਕਾਰ ਦਾ ਜਿਹੜਾ ਚਿੱਠਾ ਹੈਗਾ, ਉਹ ਲੋਕਾਂ ਤੱਕ, ਸੱਥ ਤੱਕ, ਘਰ ਘਰ ਪਹੁੰਚਾਵਾਂਗੇ। ਲੋਕਾਂ ਨੂੰ ਇਸ ਗੱਲੋਂ ਸੁਚੇਤ ਕਰਾਂਗੇ ਵੀ ਸਰਕਾਰਾਂ ਕਿਸੇ ਵਰਗ ਦੀਆਂ ਨਹੀਂ, ਨਾ ਮੁਲਾਜ਼ਮ ਦੀਆਂ, ਨਾ ਵਿਦਿਆਰਥੀ ਦੀਆਂ, ਨਾ ਕਿਸਾਨ ਦੀਆਂ, ਨਾ ਕਿਸੇ ਵੀ ਆਗੂ ਦੀ ਜਾਂ ਕਿਸੇ ਵੀ ਲੀਡਰ ਦੀ ਸੁਣਵਾਈ ਨਹੀਂ ਕਰ ਰਹੀਆਂ। ਸਰਕਾਰਾਂ ਬਿਲਕੁਲ ਸੁੱਤੀਆਂ ਪਈਆਂ ਨੇ। ਮੁਲਾਜ਼ਮ ਨੂੰ ਤਨਖਾਹ ਨਹੀਂ ਦਿੰਦੀ, ਜ਼ਿਮੀਂਦਾਰ ਨੂੰ ਭਾਅ ਨਹੀਂ ਦਿੰਦੀ, ਵਿਦਿਆਰਥੀ ਨੂੰ ਦਾਖਲਾ ਨਹੀਂ ਦਿੰਦੀ, ਰੋਜ਼ਗਾਰ ਨਹੀਂ ਦਿੰਦੀ। ਹਰੇਕ ਫਰੰਟ ਦੇ ਉੱਤੇ ਸਰਕਾਰਾਂ ਫੇਲ ਨੇ। ਇਹਨਾਂ ਦਾ ਜਿਹੜਾ ਚਿੱਠਾ ਹੈਗਾ, ਜਿਹੜਾ ਨੰਗਾ ਹੈਗਾ ਕਰਨਾ, ਓਪਨ ਕਰਨਾ, ਉਹ ਅਸੀਂ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਉਹਨਾਂ ਨੂੰ ਲੋਕਾਂ ਨੂੰ ਕਵਾਂਗੇ, ਜਾਂ ਤਾਂ ਕਿਸੇ ਕਾਮਰੇਡ ਚੰਗੇ ਨੂੰ ਵੋਟ ਦਿਓ, ਨਹੀਂ ਤਾਂ ਤੁਸੀਂ ਨੋਟਾ ਦਾ ਬਟਨ ਦਬਾਓ। ਇਹੋ ਜਿਹੀਆਂ ਸਰਕਾਰਾਂ ਜਿਹੜੀਆਂ ਸਿਰਫ ਰੰਗ ਤੇ ਸ਼ਕਲਾਂ ਬਦਲ ਕੇ ਆਉਂਦੀਆਂ ਨੇ, ਇਹੋ ਜਿਹੇ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਵੋਟ ਨਹੀਂ ਦੇਣੀ।
ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।